ਤਾਂ ਉੱਠਣ ਲੱਗੀ ਆ ਹਨਾ, ਮੂੰਹ ਕੋਲ ਆਦੇ ਆਏ ਕਹਿੰਦਾ ਪਹਿਲਾਂ ਤਾਂ ਪਿਆਰ ਕਰਨ ਲੱਗ ਫਿਰ ਥੱਪੜ ਮਾਰੀ ਤੇ ਮੈਂ ਉਹਦੇ ਲੱਤ
ਹੂੰ ਹੂੰ ਫਿਰ ਬਰਾਬਰ ਹੀ ਰਿਹਾ ਕੰਮ। ਉੱਠਦੇ ਹੀ ਜਾਣੀ ਹੋ ਗਿਆ ਕੰਮ ਸ਼ੁਰੂ ਹੈ। ਉੱਠਦੇ ਹੀ ਸੁੱਤੇ ਅੱਖ ਖੁੱਲ੍ਹਦੀ ਸਾਰੇ। ਤੁਹਾਡੇ ਤਾਂ ਅੱਖ ਲੱਗੀ ਤੇ ਵੀ ਲੜਾਈ ਹੋ ਜਾਂਦੀ ਹੈ, ਹਾਏ ਧੱਕਾ ਮਾਰਤਾ, ਹਾਏ ਮੁੱਕਾ ਮਾਰਤਾ।
ਹੋਰ
ਕੀ ਮਿਲ ਗਿਆ ਤੈਨੂੰ? ਕੀ ਮਿਲ ਗਿਆ ਤੈਨੂੰ? ਛੁੱਟੀਆਂ। ਸਰਕਾਰ ਨੇ ਦੇਤੀਆਂ ਛੁੱਟੀਆਂ, ਮੌਜਾਂ ਲੱਗ ਗਈਆਂ ਹੈ।
ਬਾਰਾਂ ਤੋਂ ਹੀ ਪਹਿਲਾਂ, ਬਾਰਾਂ ਤੋਂ ਹੀ ਪਹਿਲਾਂ ਦਿੱਤੀ ਆ।
ਹੈਂ, ਬਾਰਾਂ ਦਿਨ ਪਹਿਲਾਂ ਛੁੱਟੀਆਂ ਮਿਲ ਗਈਆਂ।
ਫੋਰਟੀ ਟੂ।
ਫਿਨਿਸ਼ ਕਰਦੀ ਇਹਨੂੰ ਹੁਣ।
ਚਾਹ ਤਾਂ।
ਡੋਲ ਨਾ ਲਈ, ਡੋਲ ਨਾ ਲਈ, ਧਿਆਨ ਨਾਲ। ਮੂੰਹ 'ਚ ਕਾਹਤੇ ਭਰ ਕੇ ਰੱਖਦਾ ਉਹਨਾਂ ਗੁਬਾਰਾ? ਡੋਲੂ ਇਹ। ਲਓ ਜੀ, ਤੂੜੀ ਭਾਵੇਂ ਸਾਡੀ ਖਰਾਬ ਹੋ ਜਾਵੇ ਪਰ ਅਸੀਂ ਨਹਾਈ ਧੋਈ ਪੂਰੀ ਦੀ ਪੂਰੀ ਕਰਾਉਣੀ ਆ। ਇੱਧਰ ਕੱਢ ਲਓ ਇਹਨੂੰ, ਤੂੜੀ ਗਿੱਲੀ ਕਰੀ ਜਾਂਦੇ ਹੋ।
ਕੋਈ ਨਾ, ਸੰਨੀ ਓ ਕਰਨੀ ਆ।
ਸੰਨੀ ਕਰਨੀ ਆ, ਪਹਿਲਾਂ ਹੀ ਗਿੱਲੀ ਕਰਕੇ ਰੱਖ ਲਓ। ਨਾਲ ਦੀ ਨਾਲ ਜਦ ਪਾਉਂਦੇ ਸੀ ਪੰਡਾ, ਜਦ ਪੈਪ ਚਲਾ ਦੇਣਾ ਸੀ।
ਵੀ ਰੱਬ ਕਰਦਾ ਤਾਂ ਸੀਗਾ, ਭੁੱਲ ਜਾਂਦੀ ਆ।
ਅੱਛਾ, ਰੱਬ ਮੀਂਹ ਪਾਉਂਦਾ ਸੀ ਜਾਂ ਤੂੜੀ ਬਣਦੀ ਸੀ।
ਹੋਰ ਤਾਂ ਹੀ ਤੂੜੀਆਂ ਵੱਧ ਬਣੀਆਂ ਨੇ।
ਮਿੱਠੀ ਹੁਣ ਨਹਾ ਲਈਆਂ?
ਤੈਨੂੰ ਦੀਂਦੀਆਂ ਨੇ।
ਹਾਲੇ ਤਾਂ ਇਹਨਾਂ ਦੇ ਪਿੰਡੇ ਗਿੱਲੇ ਕਰੇ ਆ, ਤੂੜੀ ਗਿੱਲੀ ਕਰ ਰਹੇ ਹੋ ਹਾਲੇ ਤਾਂ ਫਿਲਹਾਲ।
ਅੱਜ ਤਾਂ ਹਵਾ ਨੀ।
ਹਵਾ ਬਾਹਲੀ ਚੱਲਦੀ ਆ ਅੱਜ ਤਾਂ, ਕਮਲੇ ਕੀਤਾ ਪਿਆ ਹਵਾ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਮੈਨੂੰ ਕੁਝ ਨਹੀਂ ਦੀਂਦਾ ਹੈਗਾ। ਤੇ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਵਧੀਆ ਠੀਕ ਠਾਕ ਆ। ਕੰਮ ਜੋਰਾਂ ਤੇ ਚੱਲ ਰਿਹਾ, ਮਾਰਨਿੰਗ ਦਾ ਟਾਈਮ ਆ, ਨੌ ਕੁ ਵਜੇ ਆ ਤੇ ਇਹ ਲੱਗੇ ਹੋਏ ਨੇ। ਇਹਨਾਂ ਦਾ ਵੀ ਬਸ ਆ ਲਾਸਟ ਕੰਮ ਆ, ਉਸ ਤੋਂ ਬਾਅਦ ਇਹ ਵੀ ਫ੍ਰੀ ਨੇ ਤੇ ਮੈਂ ਵੀ ਰੋਟੀ ਬਣਾਉਣੀ ਆ ਹੁਣ ਜਾ ਕੇ। ਬਾਕੀ ਕੰਮ ਆਪਣੇ ਨਿਬੜ ਗਏ। ਆਪਾਂ ਟੌਰ ਕੱਢ ਲਈ ਆ, ਨਹਾ ਧੋ ਲੈ। ਤੇ ਕਈਆਂ ਨੂੰ ਟੌਰ ਰੜਕਦੀ ਰਹਿੰਦੀ ਆ ਸਾਡੀ। ਮੈਨੂੰ ਕੁਛ ਨਹੀਂ ਦਿਖਦਾ ਹੈਗਾ ਕੈਮਰੇ ਦੇ ਵਿੱਚ, ਹੁਣ ਵੀ ਨਹੀਂ ਦਿਖਦਾ, ਨਾਲੇ ਛਾਂ ਚ ਆ ਗਈ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਤੁਸੀਂ? ਹੁਣ ਦਿਖਿਆ ਮੈਨੂੰ ਆਪਦਾ ਮੂੰਹ ਵੀ ਹੁਣ ਦਿਖਿਆ, ਧੁੱਪ 'ਚ ਕੁਛ ਨਹੀਂ ਦਿਖਦਾ ਹੈਗਾ ਮੈਨੂੰ ਤਾਂ। ਤੇ ਜੇ ਯਾਰ ਵੀ ਨਹਾ ਲਿਆ, ਨਾ ਮੈਂ ਖਿਆਲ ਆਪਾਂ ਸਾਰੇ ਨਹਾ ਲਿਆ ਨਾ, ਤੇਰੇ ਡੈਡੀ ਹੋ ਰਹਿੰਦਾ, ਸਾਰੇ ਨਹਾ ਲਏ, ਪੂਰੀ ਵੀ ਨਹਾ ਲਿਆ। ਤੇ ਟਾਈਮ ਆ ਜਿਹੜਾ ਨੌ ਵੱਜ ਗਏ ਤੇ ਹੁਣ ਆਪਾਂ ਰੋਟੀ ਬਣਾਉਨੇ ਆ।
ਡੈਡੀ ਸੀਗਾ।
ਹਾਏ ਹਾਏ, ਹਟਦਾ ਨਹੀਂ ਤੂੰ ਆਪ ਅੱਜ ਪਹਿਲਾਂ ਨਹਾ ਲਿਆ ਨਾ, ਤਾਂ ਕਰਕੇ ਡੈਡੀ ਸੂਰਾ ਕਹਿੰਦਾ, ਡੈਡੀ ਸੂਰਾ ਜਾਂ ਇਹ ਨਹਾਉਂਦਾ ਨਹੀਂ ਹੁੰਦਾ ਸੀ, ਇਹਨੂੰ ਕਹਿੰਦੇ ਨੇ ਸੂਰਾ, ਜੁਝਾਰ ਸੂਰਾ ਨਹਾਉਂਦਾ ਨਹੀਂਗਾ, ਤੇ ਅੱਜ ਇਹ ਜਲਦੀ ਨਹਾ ਲਿਆ। ਤੇ ਚਲੋ ਜੀ, ਹੁਣ ਭਾਂਡੇ ਵੀ ਪਏ ਨੇ ਫਿਲਹਾਲ। ਪਹਿਲਾਂ ਜੁਝਾਰ ਕਹਿੰਦਾ ਭੁੱਖ ਲੱਗੀ ਹੋਈ ਆ, ਰੋਟੀ ਬਣਾਉਣੇ ਆ, ਭਾਂਡੇ ਇਕੱਠੇ ਹੀ ਧੋਵਾਂਗੇ। ਚਲੋ ਜੀ, ਰੋਟੀ ਰਾਟੀ ਬਣਾ ਲਈ, ਆਟਾ ਪਿਆ, ਸਬਜ਼ੀ ਪਈ ਆ, ਸਾਰਾ ਕੁਝ। ਪਰੌਂਠੇ ਬਣਾਉਣੇ ਆ ਆਪਾਂ ਨੇ, ਪਰੌਂਠੇ ਬਣਾ ਕੇ ਇਹਨਾਂ ਨੂੰ ਖਿਲਾ ਦਈਏ ਤੇ ਇਹ ਵੀ ਕੰਮ ਲੱਗਣਗੇ, ਆਪਾਂ ਵੀ ਕੰਮ ਲੱਗਾਂਗੇ। ਤੁਹਾਨੂੰ ਪਤਾ ਜੁਝਾਰ ਨੂੰ ਮਿਲ ਗਈਆਂ ਛੁੱਟੀਆਂ। ਯਾਰ ਕਿੰਨੇ ਦਿਨ ਦੀਆਂ ਛੁੱਟੀਆਂ ਮਿਲ ਗਈਆਂ?
Forty two.
Forty two ਨਾ, ਇੱਕ ਦਿਨ ਘਟ ਗਿਆ।
ਇੱਕ ਮਹੀਨੇ ਇੱਕ ਮਹੀਨੇ ਤੋਂ ਦੀ ਜ਼ਿਆਦਾ ਹੈ।
ਆਹੋ, ਇਹਨਾਂ ਛੁੱਟੀਆਂ ਮਿਲ ਗਈਆਂ। ਹੋਰ ਘਰੇ ਦੁਖੀ ਕਰਨ ਨੂੰ, ਕੱਲ ਵੀ ਸਾਰਾ ਦਿਨ ਇਹ ਦੁਖੀ ਕਰਦਾ ਰਿਹਾ, ਕੱਲ ਕੋਈ ਵੀ ਵਲੌਗ ਨਹੀਂ ਬਣਿਆ ਗਿਆ।
ਨਹੀਂ ਅੱਜ ਮੈਨੂੰ ਨਹੀਂ ਅੱਜ, ਹਾਂ,
ਕਿੰਨੀ ਤਰੀਕ ਸੀ ਕੱਲ? ਇੱਕੀ। ਕੱਲ ਇੱਕੀ ਤਰੀਕ ਦਿਨ ਸੀਗਾ। ਕੱਲ ਕੀ ਦਿਨ ਸੀ?
ਮੈਨੂੰ ਕੀ ਪਤਾ।
ਮੰਗਲਵਾਰ। ਤੇ ਅੱਜ ਦਿਨ ਹੈਗਾ ਬੁੱਧਵਾਰ, ਤਰੀਕ ਹੈਗੀ ਅੱਜ ਬਾਈ। ਅੱਜ ਮਾਰਨਿੰਗ ਤੋਂ ਹੀ ਜਿਹੜਾ ਆਪਾਂ ਵਲੌਗ ਜਿਹੜਾ ਸ਼ੁਰੂ ਕਰ ਲਿਆ। ਕੱਲ ਕੋਈ ਵਲੌਗ ਨਹੀਂ ਬਣਿਆ ਕਿਉਂਕਿ ਕੱਲ ਮੇਰੀ ਤਬੀਅਤ ਠੀਕ ਨਹੀਂ ਸੀਗੀ। ਬਸ ਕੰਮ ਕੁਮ ਕਰਕੇ ਪਤਾ ਨਹੀਂ ਕੀ ਸੀਗਾ, ਪਤਾ ਨਹੀਂ ਨਾ ਟੈਂਪਰੇਚਰ ਡਾਊਨ ਹੋਇਆ ਹੋਇਆ ਸੀ, ਪਤਾ ਨਹੀਂ ਬੀਪੀ ਡਾਊਨ ਹੋਇਆ ਸੀ, ਪਤਾ ਨਹੀਂ ਕੀ ਡਾਊਨ ਸੀ, ਜਾਣੀ ਕਿ ਮੈਨੂੰ ਨੀਂਦ ਆਈ ਗਈ ਆ। ਪੂਰਾ ਦਿਨ ਕੱਲ ਮੈਂ ਸੌਂ ਕੇ ਹੀ ਕੱਟਿਆ। ਵਿੱਚ ਦੀ ਉੱਠ ਖੜਦੀ ਸੀ, ਫੇਰ ਪੈ ਜਾਂਦੀ ਸੀ, ਉੱਠ ਉੱਠ ਖੜਦੀ ਸੀ, ਫੇਰ ਪੈ ਜਾਂਦੀ ਸੀ, ਉੱਠ ਖੜਦੀ ਸੀ, ਫੇਰ ਪੈ ਜਾਂਦੀ ਸੀਗੀ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਕੰਮ ਤੇ ਨਾਲੇ ਆਪਾਂ ਵਲੌਗ ਸ਼ੁਰੂ ਕਰ ਲਿਆ। ਗਰਮੀ ਬਹੁਤ ਜ਼ਿਆਦਾ ਆ, ਹੱਦੋਂ ਵੱਧ ਪਸੀਨਾ ਆਈ ਜਾਂਦਾ ਆ। ਪਹਿਲਾਂ ਹੁਣ ਫਿਲਹਾਲ ਰਸੋਈ 'ਚ ਜਾ ਕੇ ਤਲੇ ਜਾਈਏ, ਤਲੇ ਜਾਈਏ, ਤਲਣਾ ਹੀ ਹੁੰਦਾ ਰਸੋਈ 'ਚ ਤਾਂ ਜਾ ਕੇ। ਰੋਟੀ ਰਾਟੀ ਬਣਾ ਲਈਏ। ਚਲੋ ਜੀ, ਰੋਟੀ ਬਣਾ ਲਈਏ। ਅੱਜ ਮੇਰੇ ਨਾ ਸੂਟ ਬਣ ਕੇ ਆ ਗਏ ਬੁਟੀਕ ਤੋਂ, ਹੁਣੇ ਹੀ ਕੁੜੀ ਫੜਾ ਕੇ ਗਈ ਆ। ਟਰਾਈ ਕਰਕੇ ਦੇਖਾਂਗੇ ਆਪਾਂ, ਤੁਹਾਨੂੰ ਵੀ ਦਿਖਾਉਂਗੀ ਮੈਂ ਕਿੱਦਾਂ ਦੇ ਬਣੇ ਆ। ਉਹਨਾਂ ਨਾਲ ਦੁਪੱਟੇ ਰੰਗਾਉਣੇ ਨੇ, ਹੱਦੇ ਸੂਟ ਬਣ ਕੇ ਰੈਡੀ ਹੋ ਕੇ ਆ ਗਏ। ਦੇਖਦੇ ਹਾਂ ਅੱਜ ਜਾ ਕੇ ਆਉਣੇ ਮਾਰਕੀਟ, ਨਾਲੇ ਉਹਨਾਂ ਨਾਲ ਦੁਪੱਟੇ ਰੰਗਾ ਲਾਂਗੇ। ਮਾਰਕੀਟ ਤਾਂ ਕਾਹਨੂੰ ਜਾਣਾ, ਆਪਾਂ ਡਾਕਟਰ ਦੇ ਜਾਣਾ, ਤੁਹਾਨੂੰ ਪਤਾ ਹੀ ਆ। ਕੱਲ ਜਾਣਾ ਸੀ, ਕੱਲ ਤਬੀਅਤ ਬਸ ਊਈਂ ਡਾਊਨ ਜਿਹਾ ਸੀਗਾ ਸਰੀਰ, ਮੈਂ ਗਈ ਹੋਈ ਨਹੀਂ। ਮੈਂ ਕਿਹਾ ਚੱਲ ਛੱਡ ਪਰੇ, ਅੱਜ ਦੀ ਦਵਾਈ ਹੈਗੀ ਆ, ਕੱਲ੍ਹ ਨੂੰ ਚੱਲਾਂਗੇ। ਤੇ ਕੱਲ੍ਹ ਨੂੰ ਚੱਲਦੇ ਆ, ਕੱਲ੍ਹ ਨੂੰ ਚੱਲਦੇ ਆ, ਮਤਲਬ ਅੱਜ ਚੱਲਦੇ ਆ। ਲਾਈਟ ਭੱਜ ਗਈ।
ਭੱਜ ਗਈ ਮੈਨੂੰ ਲੱਗਦਾ।
ਮੈਂ ਤੇਰੇ ਡੈਡੀ ਦਾ ਕੁੜਤਾ ਪਜਾਮਾ ਪ੍ਰੈਸ ਕਰਨਾ ਸੀ।
ਮੰਮੀ, ਮੈਂ ਵੀ ਜਾਊਂਗਾ ਸੀ, ਮੈਂ ਮੈਨੂੰ ਪਤਾ ਨਹੀਂ
ਤੂੰ ਹੀ ਚੱਲ ਜਾ, ਮੈਂ ਤਾਂ ਘਰ ਰਹਿ ਲੈਣੀ ਆ।
ਜਾਣਾ।
ਯਾਰ ਖੜ ਜਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਮੇਰਾ ਸਿਰ ਜਿਹਾ ਦੁਖਦਾ, ਪਤਾ ਨਹੀਂ ਮੇਰਾ ਮਿੰਨਾ ਮਿੰਨਾ ਸਿਰ ਦੁਖਦਾ ਆ। ਨਿਆਣੇ ਨੂੰ ਲੱਗਦਾ ਹੁੰਦਾ ਵੀ ਮੰਮੀ ਸਾਨੂੰ ਚੁੱਪ ਕਰਾਉਣ ਦੇ ਮਾਰੇ ਕਹਿੰਦੀ ਹੁੰਦੀ ਆ ਵੀ ਚੁੱਪ ਕਰ ਜਾਓ, ਮੇਰਾ ਸਿਰ ਦੁਖਦਾ। ਮੇਰਾ ਅੱਜ ਬਟ ਸੱਚੀ ਸਿਰ ਦੁਖਦਾ, ਮਿੰਨਾ ਮਿੰਨਾ ਜਿਹਾ ਇੱਥੇ ਇੱਥੇ ਦੁਖਦਾ। ਮੈਂ ਸ਼ੈਂਪੂ ਸ਼ੈਂਪੂ ਵੀ ਲਾਇਆ, ਮਾਲਿਸ਼ ਵੀ ਕਰੀ ਆ ਤੇਲ ਦੀ, ਸਵੇਰੇ ਉੱਠਦੇ ਹੀ ਕਰੀ ਮੈਂ।
ਨਹਾ ਕੇ ਬਸ ਦੋ ਕੁ ਮਿੰਟ ਆਰਾਮ ਰਹਿੰਦਾ, ਫਿਰ ਪਸੀਨਾ ਆਈ ਜਾਂਦਾ, ਬਹੁਤ ਪਸੀਨਾ ਆਉਂਦਾ ਹੈ। ਰੋਟੀਆਂ ਬਣਾ ਦੇ ਕੇ ਪਰੌਂਠੇ ਖਾਣੇ ਆ?
ਪਰੌਂਠੇ। ਕਿਹਦੀ ਰੋਟੀ ਪਕਾਉਣੀ ਆ?
ਸਿੰਪਲ, ਹੁਣ ਕਿਤੇ ਸਰਦੀਆਂ ਨੇ ਜਿਹੜੇ ਆਲੂ ਵਾਲੇ ਬਣ ਜਾਣਗੇ।
ਤੁਸੀਂ ਤਾਂ ਮੱਛੀ ਹੋ ਗਈ।
ਮਿੱਸੀਆਂ ਕਹਿੰਦੀ ਤਾਂ ਸੀਗੀ, ਫਿਰ ਤੇਰੇ ਡੈਡੀ ਨੇ ਮੈਨੂੰ ਯਾਦ ਕਰਾਇਆ। ਮਿੱਸੀ ਰੋਟੀ ਉਦਾਂ ਤਾਂ ਸਵਾਦ ਲੱਗਦੀ ਆ ਹਨਾ, ਤੇ ਫਿਰ ਇਹਨਾਂ ਡੈਡੀ ਨੇ ਮੈਨੂੰ ਯਾਦ ਕਰਾਇਆ ਵੀ ਤੇਰੀ ਮਨਾ ਕਰੀ ਹੋਈ ਆ। ਮੈਨੂੰ ਦੇ ਲੋ, ਜਦੋਂ ਡਾਕਟਰ ਦੇ ਆਪਾਂ ਪਹਿਲਾਂ ਦੂਜਿਆਂ ਦੇ ਜਾਂਦੇ ਸੀ, ਉਦੋਂ ਮੈਨੂੰ ਇਹ ਕਹਿੰਦੇ ਹੁੰਦੇ ਸੀ ਬੇਸਣ ਵਾਲੀ ਰੋਟੀ ਬਣਾ ਕੇ ਖਾ ਲਾ, ਤੇ ਹੁਣ ਪਤਾ ਲੱਗਿਆ ਬੇਸਣ ਵਾਲੀ ਰੋਟੀ ਭਾਈ ਭਾਰੀ ਹੁੰਦੀ ਆ, ਮੇਰੇ ਲਈ ਮਨਾ ਆ, ਡਾਕਟਰ ਨੇ ਮਨਾ ਕਰੀ ਆ। ਕਣਕ ਦੀ ਰੋਟੀ ਦਾ ਵੀ ਅੱਜ ਟੈਸਟ ਹੋਣਾ, ਦੇਖੀ ਜਾਊ, ਕੀ ਪਤਾ ਕਣਕ ਦੀ ਵੀ ਬੰਦ ਹੋ ਜਾਵੇ, ਪਤਾ ਨਹੀਂ ਹੁਣ ਫਿਲਹਾਲ ਕੁਝ ਨਹੀਂ ਪਤਾ ਗਾ। ਡਾਕਟਰ ਕਹਿੰਦਾ ਸੀ ਆਪਾਂ ਟੈਸਟ ਕਰਾਂਗੇ, ਟੈਸਟ ਕਰਕੇ ਪਤਾ ਲੱਗ ਜੂ, ਫੇਰ ਦੱਸ ਦਾਂਗੇ ਤੁਹਾਨੂੰ। ਚਲੋ ਮੈਂ ਇਹਨਾਂ ਨੂੰ ਰੋਟੀ ਬਣਾ ਕੇ ਖਿਲਾ ਦਾਂ ਨਿਆਣਿਆਂ ਨੂੰ, ਫਿਰ ਮਿਲਦੇ ਹਾਂ ਆਪਾਂ, ਕਿਉਂਕਿ ਇੱਥੇ ਪਸੀਨਾ ਬਹੁਤ ਆਉਂਦਾ ਹੈ, ਬੁਰੀ ਹਾਲਤ ਹੁੰਦੀ ਹੈ ਕਿਚਨ ਦੇ ਵਿੱਚ। ਲਓ ਜੀ, ਰੋਟੀ ਬਣਾਤੀ, ਪਸੀਨਾ ਦੇਖੋ।
ਇਹ ਰੋਟੀ ਖਾ ਕੇ।
ਹਾਲੇ ਪਹਿਲਾਂ ਪਸੀਨਾ ਸੁਕਾਉਂਗੀ ਮੈਂ, ਫੇਰ ਰੋਟੀ ਪਾ ਕੇ ਦਊਂਗੀ। ਕਹਿੰਦੇ ਲਿਆ ਰੋਟੀ ਪਾ ਕੇ, ਤੁਸੀਂ ਮੇਰੇ ਲਈ ਪਾ ਕੇ ਲੈ ਕੇ ਆਓ। ਖਾਣ ਵਾਲੇ ਏਸੀ 'ਚ ਬਹਿ ਕੇ ਖਾਂਦੇ ਆ, ਪਕਾਉਣ ਵਾਲਾ ਗੈਸ 'ਚ ਖੜ ਕੇ ਪਕਾਉਂਦਾ।
ਹਾਂ।
ਕੜਾਹੀ ਲਈ ਬੈਠਾ ਦੇਖ ਲਓ।
ਹਾਂ। ਵੀਰੇ ਤੇਰੇ ਵਿਆਹ ਤੇ ਮੀਂਹ ਪਊ।
ਇਹਦੇ ਵਿਆਹ ਨੂੰ ਗੋਡੇ ਗੋਡੇ ਗਾਰਾ। ਹਾਏ ਓਏ ਰੱਬਾ, ਬਾਹਲੀ ਗਰਮੀ ਆ, ਇੱਥੇ ਆ ਕੇ ਆਰਾਮ ਮਿਲਦਾ ਮੈਨੂੰ ਤਾਂ।
ਦੇਖੋ ਕਿੰਨੀ ਬਣਦੀ ਆ। ਮੰਮੀ ਵਾਪਸ ਜਾਣਾ ਨਹੀਂ,
ਨਾ।
ਮੰਮੀ ਦਹੀਂ ਖਾ ਲੈ ਆਪਦਾ ਆ ਤੇ ਲੈ, ਹੁਣੇ ਜਾਣਾ ਹੀ ਆ, ਹਾਲੇ ਹੁਣੇ ਜਾਣਾ ਹੀ ਆ, ਸਿੱਧਾ ਸਕੂਲ ਜਾਣਾ।
ਜਾਣਾ ਨਹੀਂ ਸਕੂਲ, ਜਾਣਾ ਨਹੀਂ ਬਸ ਸਕੂਲੇ।
ਪਹਿਲਾਂ ਮੈਡਮ ਦਾ ਫੋਨ ਆ ਗਿਆ, ਸਿੱਧੇ ਸਕੂਲ ਜਾਣਾ ਪਹਿਲਾਂ, ਬਾਅਦ ਚ ਕਿਤੇ ਹੋਰ ਜਾਣਾ ਆਪਾਂ ਨੇ। ਖਾ ਲੈ, ਨਹੀਂ ਖਾ ਲੈ, ਹਾਲੇ ਵੀਡੀਓ ਬਣ ਰਹੀ ਆ।
ਨੋਟਬੁੱਕ, ਨੋਟਬੁੱਕ, ਨੋਟਬੁੱਕ ਕਿੱਥੋਂ ਫੜੋ?
ਤੂੰ ਘਰੇ ਹੀ ਰਹਿ ਲਈ।
ਅਮਨ ਮੈਡਮ ਨੇ,
ਅੱਛਾ
ਹਾਂ।
ਅਮਨ ਮੈਡਮ ਤੇਰੀ ਕਲਾਸ 'ਚ ਬੈਠੇ ਹੋਣਗੇ, ਕਹਿੰਦੇ ਕਲਾਸ 'ਚ ਮਿਲੂਗੀ, ਕਲਾਸ 'ਚ ਆ ਜਾ।
ਹਾਂ, ਤੂੰ ਘਰੇ ਹੀ ਰਹਿ।
ਹਾਂ ਨਹੀਂ, ਇਹ ਨਾਲ ਜਾਊਗਾ। ਆ ਕੌਲੀ ਕੌਲੀ ਖਾਲੀ ਕਰ ਦੇ, ਹਾਲੇ ਦਹੀਂ ਰਹਿੰਦਾ ਕੌਲੀ 'ਚ।
ਮੰਮੀ ਵਾਪਸ ਲੱਗ ਗਿਆ।
ਚਾ ਖਾ ਲਾ ਦੋ ਤਾਂ ਚਮਚੇ ਨੇ, ਫਿਰ ਉੱਥੇ ਫਸੇਗਾ ਸਕੂਲੇ।
ਉਦੋਂ ਹੀ ਉਹ ਮੈਨੂੰ ਸੌ ਦੇ ਲਿਆ ਕਰੋ।
ਨਹੀਂ,
ਕੀੜੀਆਂ ਮਾਰੀ ਤੇ ਰੋਬ ਸਾ ਦੇ ਦੇ ਇਹ
ਹਾਏ ਪਸੀਨਾ, ਹਾਏ ਪਸੀਨਾ, ਬਹੁਤ ਪਸੀਨਾ।
ਘੈਂਟ।
ਖਾ ਲਿਆ।
ਲਓ ਜੀ, ਟਾਈਮ ਹੋ ਗਿਆ ਪੌਣੇ ਪੰਜ ਵਜਣ ਵਾਲੇ ਆ, ਪੌਣੇ ਕੁ ਪੰਜ ਹੋ ਗਏ ਸ਼ਾਮ ਦੇ।
ਪੰਜ ਬੱਚੇ ਵਾਲੀ।
ਤੇ ਅਸੀਂ ਦਵਾਈ ਲੈ ਕੇ ਆਏ ਸੀ ਇੱਕ ਵਜੇ।
ਉਹ ਇੱਕ ਦੋ ਵਜੇ।
ਦਵਾਈ ਲਈ, ਹਜ਼ਾਰ ਦੇ ਸਕੂਲੇ ਗਏ, ਕਿਤੇ ਨਹੀਂ ਖੜੇ, ਇੰਨੀ ਗਰਮੀ ਸੀ, ਇੰਨਾ ਮੱਚਦੇ।
ਸਕੂਲੇ।
ਆਹੋ, ਮੈਂ ਕਿਹਾ ਤਾਂ ਹੈਗਾ ਦਵਾਈ ਲਈ, ਹਜ਼ਾਰ ਦੇ ਸਕੂਲੇ ਗਏ।
ਏ ਸਕੂਲ। ਮੰਮੀ ਨਾ, ਇਹ ਦੇਖੋ, ਸਕੂਲ ਬੈਠੇ ਸੀ।
ਸਕੂਲ 'ਚ ਏਸੀ ਲੱਗਿਆ ਹੋਇਆ, ਸਾਨੂੰ ਥੋੜ੍ਹੀ ਏਸੀ ਲੱਗਿਆ। ਤੇ ਮੈਡਮ ਵਾਲਾ ਉੱਦਾਂ ਹੀ ਬੈਠੀਆਂ ਸੀ, ਉਹ ਤਾਂ ਵਿਚਾਰੀਆਂ। ਓਹੋ, ਉਹ ਤਾਂ ਆਪ ਡੈਸਕਾਂ ਤੇ ਬੈਠੀਆਂ ਸੀ। ਹਜ਼ਾਰ ਦੇ ਸਕੂਲੇ ਨੋਟਬੁੱਕਸ ਲੈ ਕੇ ਆਉਣੀ ਸੀ, ਤੁਹਾਨੂੰ ਦੱਸਿਆ ਸੀ, ਮੈਡਮ ਦਾ ਫੋਨ ਆ ਗਿਆ ਤੇ ਉਹਦੇ ਕਰਕੇ ਜਲਦੀ ਜਲਦੀ ਘਰੋਂ ਭੱਜਣਾ ਪਿਆ। ਮੈਂ ਸਮਕਾ ਤੇ ਦੁਪੱਟੇ ਲੈ ਕੇ ਜਾਣੇ ਸੀਗੇ ਸੂਟਾਂ ਨਾਲ ਨੂੰ, ਉਹ ਰੰਗਵਾਉਣੇ ਸੀ, ਉਹ ਵੀ ਨਹੀਂ ਰੰਗਵਾਏ ਗਏ, ਉਹ ਵੀ ਰਹਿ ਗਏ।
ਉਹਦੀ
ਤੇ ਫੇਰ ਡਾਕਟਰ ਦੇ ਆ ਗਏ, ਡਾਕਟਰ ਦੇ ਘੰਟਾ ਡੇਢ ਘੰਟਾ ਉੱਥੇ ਬਸ ਵੇਟ ਕਰਨੀ ਪੈਂਦੀ ਆ।
ਚੱਲ।
ਤੇ ਡਾਕਟਰ ਸਾਹਿਬ
ਮੰਮੀ ਸਿੱਧਾ ਹੀ ਗੱਲ ਪੈ ਗਿਆ ਫਿਰ।
ਸਿੱਧਾ ਡਾਕਟਰ ਸਾਹਿਬ ਨਹੀਂ ਹੁੰਦੇ, ਡਾਕਟਰ ਹੀ ਨਹੀਂ ਹੁੰਦੇ ਹੈਗੇ ਉੱਥੇ। ਡਾਕਟਰ ਆਉਂਦੇ ਆ ਗਿਆਰਾਂ ਸਾਢੇ ਗਿਆਰਾਂ ਵਜੇ। ਫਿਰ ਉੱਥੇ ਵੇਟ ਕਰੀ, ਓਹੋ, ਪੂਰੇ ਦੋ ਘੰਟੇ ਉੱਥੇ ਲੱਗ ਗਏ। ਤੇ ਫਿਰ ਇੱਕ ਵਜੇ ਘਰੇ ਆਏ। ਇੱਕ ਵਜੇ ਆ ਕੇ ਥੋੜ੍ਹਾ ਜਿਹਾ ਟਾਈਮ ਨਹਾ ਕੇ ਰੈਸਟ ਜਿਹੀ ਕੀਤੀ। ਇੰਨੀ ਧੁੱਪ ਸੀ, ਮੈਂ ਤਾਂ ਮੱਚ ਗਈ। ਹਜ਼ਾਰ ਨੂੰ ਪੁੱਛੋ, ਮੈਂ ਤਾਂ ਦਵਾਈ ਲੈ ਕੇ ਆ ਕੇ ਅੰਦਰ ਬਾਥਰੂਮ 'ਚ ਵੜ ਗਈ, ਮੈਂ ਤਾਂ ਨਹਾਉਣ ਵੜ ਗਈ, ਇੰਨੀ ਗਰਮੀ ਲੱਗੀ ਮੈਨੂੰ।
ਉਹਦੀ ਸਾਰੀ
ਹਜ਼ਾਰ ਕੇਲੇ ਖਾ ਕੇ ਛਿਲਕੇ ਇੱਥੇ ਹੀ ਰੱਖਦਾ।
ਆਪ ਆਪ ਦੀ ਇੱਥੇ ਹੀ ਰੱਖੇ।
ਤੇ ਹੁਣ ਫਿਰ ਰੋਟੀ ਖਾ ਕੇ ਸੌਂ ਗਏ ਸੀਗੇ। ਡੇਢ ਕੁ ਵਜੇ ਮੈਂ ਰੋਟੀ ਬਣਾਈ, ਫਿਰ ਹੁਣ ਉੱਠਿਆ, ਹੁਣ ਚਾਹ ਬਣਾ ਦੇ ਆ। ਇੱਕ ਹਸਪੀਟਲ ਦੇ ਵਿੱਚ ਉਹ ਸੀਗਾ, ਪਾਣੀ ਨਹੀਂ ਸੀ ਠੰਡਾ ਪੀਣ ਨੂੰ ਉਹਨਾਂ ਦਾ, ਉਹ ਕੀ ਹੋਇਆ, ਖਤਮ ਹੋਇਆ, ਖਰਾਬ ਹੋਇਆ ਹੋਇਆ।
ਇਹ ਲੈਣਾ ਫਿਰ।
ਅੱਜ ਪਹਿਲੇ ਦਿਨ ਮੈਂ
ਸ਼ੁਰੂ ਸ਼ੁਰੂ ਤੇ
ਆਹ ਵਾਲਾ ਕੀ ਹੁੰਦਾ ਮੈਂਗੋ ਦਾ ਲੈ ਕੇ ਵੀਹ ਰੁਪਏ ਵਾਲੀ ਬੋਤਲ ਜੀ ਲੈ ਕੇ ਪੀਤੀ।
ਵੀਹ ਰੁਪਏ, ਵੀਹ ਰੁਪਏ ਵਾਲਾ। ਇਹਦੇ ਉੱਤੇ ਜ਼ਿਆਦਾ ਨਹੀਂ ਆਦੀ ਮੰਮੀ।
ਨਾ, ਮੈਂ ਨਹੀਂ ਪੀਂਦੀ, ਮੈਨੂੰ ਵਧੀਆ ਨਹੀਂ ਲੱਗਦਾ। ਇਹ ਵੀ ਫਿਰ ਹਟੇ ਨਹੀਂ, ਕਹਿੰਦੇ, ਇਹ ਕਹਿੰਦੇ ਮੂੰਹ ਸੁੱਕ ਜੂ ਤੇਰਾ, ਘਰ ਤੱਕ ਜਾਂਦੀ ਆ, ਵੀ ਘੁੱਟ ਕੁ ਪੀ ਲੈ ਚੱਲ, ਤਾਂ ਲੈ ਕੇ ਬੋਤਲ 'ਚ ਪੀ ਲਈ। ਨਹੀਂ, ਮੈਂ ਨਹੀਂ ਪੀਂਦੀ, ਮੈਂ ਤਾਂ ਘਰ ਦਾ ਪਾਣੀ ਸਵਾਦ ਲੱਗਦਾ। ਪਹਿਲਾਂ ਚਾਹ ਬਣਨੀ ਰੱਖਦੀ। ਪਹਿਲਾਂ ਨਿਆਣਿਆਂ ਵਾਸਤੇ ਥੋੜ੍ਹਾ ਦੁੱਧ ਬਣਾ ਲਈ, ਫਿਰ ਚਾਹ ਬਣਾਉਣੀ ਆ। ਲਓ, ਚਾਹ ਚੂ ਬਣਾ ਕੇ ਲਿਆਂਦੀ, ਸਾਈਡ ਤੇ ਰੱਖੀ ਆ, ਗਰਮ ਬਹੁਤ ਆ। ਤੇ ਉਨੀ ਦੇਰ ਮੈਂ ਤੁਹਾਨੂੰ ਸੂਟ ਦਿਖਾ ਦਿੰਨੀ ਆ ਜਿਹੜੇ ਮੇਰੇ ਬਣ ਕੇ ਆਏ ਆ, ਕਿਹੜੇ ਕਿਹੜੇ ਬਣਵਾਏ ਆ। ਮੈਂ ਟਰਾਈ ਕਰਕੇ ਦੇਖੇ ਸੀਗੇ ਵੀ ਸਹੀ ਵੀ ਆ। ਉੱਦਾਂ ਹੀ ਸਿੱਟ ਤੇ ਤੈਂ ਖੋਲ ਕੇ ਸਵੇਰੇ ਦੇ ਕੇ ਗਈ ਆ ਕੁੜੀ।
ਮੇਰਾ ਵੀ ਮੇਰਾ ਵੀ ਮੇਰਾ ਵੀ ਜਿੰਦਾਬਾਦ।
ਸਭ ਤੋਂ ਪਹਿਲਾਂ ਤਾਂ ਇੱਕ ਆਹ ਵਾਲਾ ਜਦੋਂ ਲਿਆਂਦੇ ਸੀ ਮੈਂ ਤੁਹਾਨੂੰ ਦਿਖਾਏ ਸੀਗੇ, ਮੈਂ ਤੁਹਾਨੂੰ ਕਿਹਾ ਸੀ ਮੈਚਿੰਗ ਬਣਾਉਣੇ, ਆਲ ਓਵਰ ਲੈ ਆਈ ਸੀ ਮੈਂ, ਬਾਅਦ ਵਿੱਚ ਮੈਚਿੰਗ
ਈ ਅੜੀ ਨੇ ਓਏ ਇੰਨੇ ਹੋ ਗਏ ਹੋ ਗਏ ਆ ਗਏ ਹਮ ਤਾਂ
ਐਦਾਂ ਦਾ ਬਣ ਗਿਆ ਇਹਦਾ ਗਲਾ। ਹਾਂ ਹੌਲੀ ਬੋਲ ਯਾਰ, ਇੱਕ ਮਿੰਟ।
ਇਹ ਹਾਲ ਕਿਉਂ ਨਹੀਂ ਤੂੰ ਚਲਾਤੀ ਨਹੀਂ ਪੱਪਾ
ਵੀ ਸ਼ੇਪ ਦਾ ਗਲਾ ਬਣਾਇਆ, ਦੱਸਿਓ ਕਮੈਂਟਸ ਕਰਕੇ ਵੀ ਕਿੱਦਾਂ ਦਾ ਲੱਗਿਆ।
ਚੱਲ ਹੋ ਜਾ।
ਤੇ ਚਾਕਾਂ ਤੇ ਲੈਸ ਲਾਤੀ ਉਹਨੇ ਇਦਾਂ ਦੀ।
ਹੋ ਗਿਆ। ਇਹ ਵੀ ਦੇਖੋ ਤੂੰ ਬੈ ਬਾਲ
ਤੇ ਇਹਦੀ ਬਾਂਹ ਜਿਹੜੀ ਆ ਉਹ ਅੰਬਰੇਲਾ ਕੱਟ ਬਣਾਈ ਆਪਾਂ ਨੇ,
ਨਹੀਂ, ਉਹ ਪੱਤਾ ਹੀ ਪਿਆ ਸੀ ਬਾਹਰ।
ਬਾਕੀ ਪਾ ਕੇ ਪਤਾ ਲੱਗੂਗਾ ਕੱਲ ਵਾਲੇ ਵਲੌਗ 'ਚ ਪਾ ਲੂੰਗੀ। ਵੈਸੇ ਇਹ ਸੂਟ ਮੇਰੇ ਵਧੀਆ ਬਣਾਏ ਆ, ਘਰੇ ਪਾਉਣ ਵਾਲੇ ਨਹੀਂ ਗੇ ਇਹ। ਇਹਦੇ ਨਾਲ ਦੀ ਬਾਟਮ,
ਇਹ ਵਾਲਾ ਕਰੂੰ ਨਾ, ਇਹ ਤਾਂ ਸਾਰਾ ਪੱਤਾ
ਚੁਣਨਾ ਚੁਣਨਾ
ਹੁਣ ਦੇਖੀ ਆਪਣੀ
ਚੁਣਨਾ।
ਹੁਣ ਆਪਣੀ ਅੱਖ ਤਾਂ ਮੈਂ ਲੈ ਲਿਆ ਸੀ ਉੱਤਨ।
ਬਾਟਮ ਤਾਂ ਸਿੰਪਲੇ ਬਣਾਈਆਂ ਨੇ।
ਨਹੀਂ, ਮੈਨੂੰ ਪਤਾ ਹੀ ਨਹੀਂ
ਦੇਖੋ ਜੀ, ਇੱਕ ਇਹ ਵਾਲਾ ਹੋ ਗਿਆ, ਦੋ ਬਣਵਾਏ ਆ,
ਆਊਟ ਗਾੜੀ
ਇੱਕ ਵਾਈਟ। ਸਲਵਾਰਾਂ ਦੋਨੋਂ ਸਿੰਪਲ ਬਣਾਈਆਂ ਨੇ।
ਆਊਟ ਕਰ ਲੋ।
ਮੈਂ ਕਿਹਾ ਨਹੀਂ ਸੀਗਾ ਕੁਝ ਵੀ ਲਾਉਣ ਨੂੰ ਕਰਨ ਨੂੰ ਸਲਵਾਰਾਂ ਤੇ, ਜੇ ਮੈਂ ਕਹਿ ਦਿੰਦੀ ਫਿਰ ਉਹਨਾਂ ਲਾ ਵੀ ਦੇਣਾ ਸੀ। ਇਹਦਾ ਡਿਜ਼ਾਈਨ ਮੈਂ ਕਹਿ ਕੇ ਬਣਵਾਇਆ ਵੀ ਇੱਦਾਂ ਦਾ ਬਣਾਇਓ। ਇਹਦਾ ਗਲਾ ਵੀ ਇੱਦਾਂ ਦਾ, ਇਹਦੇ ਤੇ ਇੱਦਾਂ ਦਾ, ਚਾਕਾਂ ਤੇ ਵੀ ਲਾਈ।
ਮੈਨੂੰ ਪਹਿਲਾਂ ਹੀ ਪਤਾ ਸੀ।
ਦੁਪੱਟੇ ਇਹਦੇ ਨਾਲ ਰੰਗਾਉਣੇ ਆ, ਇਹਦੇ ਨਾਲ ਇਦਾਂ ਦਾ ਰੰਗਾਵਾਂਗੇ, ਉਹਦੇ ਨਾਲ ਪਰਪਲ ਜਿਹਾ ਰੰਗਾ ਲਾਂਗੇ, ਲਾਈਟ ਜਿਹਾ ਪਰਪਲ ਆ, ਇਹਦੇ ਨਾਲ ਇਦਾਂ ਦਾ
ਪਾਪਾ ਪਾਪਾ ਪਾਪਾ।
ਪਾਪਾ
ਪਰਪਲ।
ਨਹੀਂ, ਪਾਪਾ
ਮੇਰਾ ਪਾਪੜ ਖਾਣ ਨੂੰ ਜੀ ਕਰਦਾ ਵੀਰੇ।
ਮੰਮੀ ਪਾਪੜ ਖਾਣ ਨੂੰ ਵੀ ਤੇ ਸੱਚੀ ਬੋਲਦੇ ਦੋ ਸਿੱਕੇ ਮਾਰੇ ਤੇ ਤੇ ਉੱਤਰੀਆਂ ਮਾਰੇ, ਮੈਂ ਤੇ ਦੂਸਰਾ ਥੱਪੜ ਮਾਰੀ।
ਤੇ ਇਹਦੀ ਬਾਟਮ ਸਿੰਪਲ।
ਮੈਨੂੰ ਪਹਿਲਾਂ ਹੀ ਪਤਾ ਹੀ ਲੱਗ ਗਿਆ ਸਮਾਨ ਦਾ ਕਲਰ।
ਜਦ ਸਵੇਰੇ ਮੈਂ ਕਮੀਜ਼ ਟਰਾਈ ਕਰਕੇ ਦੇਖਿਆ ਸੀ, ਇਹਨਾਂ ਦੇ ਡੈਡੀ ਤੋਂ ਪੁੱਛਿਆ ਸੀ ਕਿਹੜਾ ਜ਼ਿਆਦਾ ਵਧੀਆ ਲੱਗਦਾ, ਉਹਨਾਂ ਨੂੰ ਆਹ ਜ਼ਿਆਦਾ ਵਧੀਆ ਲੱਗਿਆ ਸੀ।
ਉਹਦੇ ਪੱਕੀ ਹੋ ਗਿਆ
ਪਾਣੀ ਲੈ ਕੇ
ਪਾਣੀ ਲੈ ਗਏ ਨਿਆਣਿਓ, ਪਾਣੀ ਦੀ ਬੋਤਲ ਚੱਕ ਕੇ ਲੈ ਕੇ ਆਓ, ਮੈਂ ਵੀ ਪੀ
ਸਟਾਈਲ ਕਲਰ ਹੋ ਗਿਆ।
ਚੱਲ ਮੈਂ ਹੀ ਲਿਆਉਣਾ ਬੱਚੇ।
ਲੂੰਗੀ। ਲਓ ਜੀ, ਇਹਨੇ ਮੇਰੇ
ਫਿਰ ਮੈਂ
ਆਹ ਬੋਤਲ ਕੱਢ ਕੇ ਲਿਆ ਇੱਧਰ ਕਰ।
ਸੂਟ
ਆਊਟ ਲਾਉਣਾ ਚੰਗਾ ਔਰ ਤੇ ਹਾਲਿਆ ਬੈਠੇ।
ਮੈਨੂੰ ਤਾਂ ਬਹੁਤ ਵਧੀਆ ਲੱਗੇ, ਬਾਕੀ ਤੁਸੀਂ ਕਮੈਂਟਸ ਕਰਕੇ ਦੱਸਿਓ। ਮੁੰਡੇ ਤੋਂ ਕਿੱਧਰ ਸੀ ਮੈਨੂੰ
ਇਹ ਵਾਲਾ ਸੂਟ ਪੁੜੀਆਂ ਵਾਲਾ,
ਬੁੜੀਆਂ ਵਾਲਾ ਤਾਂ ਫੈਸ਼ਨ ਆ, ਤਾਂ ਪਾਉਂਦੇ ਆ ਬੁੜੀਆਂ ਕੀ ਕੁੜੀਆਂ ਕੀ, ਬੁੜੀਆਂ ਬੰਦੇ ਨਹੀਂ ਹੁੰਦੇ, ਬੁੜੀਆਂ ਬੰਦੇ ਨਹੀਂ ਹੁੰਦੇ।
ਇਹ ਇਹ ਵਾਲਾ ਸੂਟ ਪੁੜੀ
ਲਓ ਜੀ,
ਪੁੱਤ ਬੈਠ ਆਪ ਹੀ ਲੈਣ ਲੱਗਿਆ। ਹੁਣ ਵੀਰੇ ਦਾ ਦੇਖਦੇ ਆ, ਹੁਣ ਮੈਚ ਦਾ ਆਊਟ ਹੋ ਗਿਆ, ਉੱਤੇ ਮੈਚ ਆਊਟ ਹੋ ਗਿਆ। ਇਹ ਸੰਗ ਦਾ ਪਾਪਾ ਜੀ।
ਤੇ ਚਲੋ ਜੀ ਆਪਾਂ ਅੱਜ ਦੇ ਵਲੌਗ the we and ਇੱਥੇ ਹੀ ਕਰਦੇ ਆਂ ਤੇ ਮਿਲਦੇ ਆਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਹੁਣ ਮੈਂ ਸਬਜ਼ੀ ਬਣਾਉਂਗੀ ਸ਼ਾਮ ਦੀ।
ਉਹ ਕੁਰ- ਕੁਰਸੀ ਕੱਢ ਦੇ।
ਸਾਢੇ ਪੰਜ ਹੋ ਗਏ, ਸਾਢੇ ਹੋ ਗਏ, ਸਵਾ ਕੁ ਹੋ ਗਏ, ਪੰਜ ਵੀਹ ਹੋ ਗਏ ਆ।
ਕੁੱਤਾ ਖਾਣੇ।
ਉਹ ਮੁੰਡਿਆ, ਉਹ ਕੁਰਸੀ ਕੱਢ ਦੇ।
ਤੇ ਹੁਣ ਚਾਹ ਚੂ ਪੀ ਕੇ ਸਬਜ਼ੀ ਸਬਜ਼ੀ ਸੁਬਜੀ ਬਣਾਉਣੇ ਆ ਫਿਰ।
ਕੁਰਸੀ ਆਊ ਦੀ ਇੱਧਰ।
ਆਟਾ ਮੈਂ ਦੁਪਹਿਰੇ ਗੁੰਨ ਲਿਆ,
ਐ ਤੇਰੀਆਂ ਦੋ।
ਓਏ ਮਾਰ ਦੋ
ਦੁਪਹਿਰੇ ਆਟਾ ਹੈ ਵੀ ਸੀਗਾ, ਫਿਰ ਮੈਂ ਇੰਨਾ ਕੁ ਕੀ ਗੁੰਨਣਾ, ਮੈਂ ਸ਼ਾਮ ਦਾ ਵੀ ਨਾਲੇ ਗੁੰਨ ਕੇ ਫਰਿੱਜ 'ਚ ਕਰ ਦੂੰ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ
ਇਹਨੇ ਫੜ ਲਾ ਮੋਟੀ ਮੋਟੀ।
ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।
ਉਹ ਦੇ ਸ਼ਰਮ ਦਾ ਪੱਕਾ ਬਈ।
ਠੀਕ ਹੈ ਜੀ, ਮੇਰੇ ਸੂਟ ਦੱਸਿਓ ਕਮੈਂਟਸ ਕਰਕੇ ਵੀ ਕਿੱਦਾਂ ਦੇ ਲੱਗੇ, ਮੈਨੂੰ ਤਾਂ ਬਹੁਤ ਵਧੀਆ ਲੱਗੇ।
ਪੱਕਾ ਹਾਰ ਗਿਆ,
ਕੱਲ
ਕਮੈਂਟ ਤਾਂ ਹੁਣ ਜਮਾਂ ਹੀ ਨਹੀਂ ਕਰਦੇ, ਪਤਾ ਨਹੀਂ ਗੁੱਸੇ ਹੋ।
ਗੁੱਸੇ ਹੋ ਤੁਸੀਂ?
ਹਾਰ ਗਿਆ ਨਾ।
ਕਮੈਂਟਸ ਕਰ ਦਿਆ ਕਰੋ। ਗੁੱਸਾ ਕਾਹਤੇ ਕਰਦੇ ਹੋ? ਕਿਹੜੀ ਗੱਲ ਦਾ ਗੁੱਸਾ ਤੁਹਾਨੂੰ ਮੇਰੇ ਨਾਲ?
ਸਿਆਰਾ ਸਿੰਘ ਕਿੱਥੇ ਚਲਿਆ?
ਲੱਗਿਆ
ਆਹੋ, ਇਹ ਬਹੁਤ ਮਿਸ ਕਰਦੇ ਨੇ ਇਹਨੂੰ, ਤੁਸੀਂ ਨਾਂ ਲੈ ਲਓ।
ਸਿਆਰਾ ਸਿੰਘ।
ਇਹ ਮਿਸ ਕਰਦੇ ਆ, ਕਹਿੰਦੇ ਕਮੈਂਟ ਨਹੀਂ ਆਉਂਦਾ ਹੈਗਾ, ਕਿੱਥੇ ਚਲੇ ਗਿਆ।
ਪਤਾ ਨਹੀਂ ਗਰਮੀ ਬੰਦਾ।
ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਬਾਏ ਬਾਏ।
ਟਾਟਾ।